ਐਸਜੀਪੀਸੀ ਨੂੰ ਆਪਣਾ ਨਵਾਂ ਪ੍ਰਧਾਨ ਮਿਲੇਗਾ ਤਾਂ ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਦੱਸਦੇ ਕਿ ਇਜਲਾਸ ਜੋ ਹੈ ਇੱਕ ਵਜੇ ਸ਼ੁਰੂ ਹੋਵੇਗਾ। ਉਸ ਸਮੇਂ ਵੋਟਾਂ ਦੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋਵੇਗੀ। ਇੱਕ ਸੌ ਅੜਤਾਲੀ ਮੈਂਬਰ ਜੋ ਹੈ ਅੱਜ ਆਪਣਾ ਨਵਾਂ ਪ੍ਰਧਾਨ ਚੁਣਨਗੇ। ਸੋ ਇੱਥੇ ਹਰਜਿੰਦਰ ਸਿੰਘ ਧਾਮੀ ਦਾ ਨਾਮ ਤਾਂ ਪਹਿਲਾਂ ਹੀ ਪੱਕਾ ਹੋ ਚੁੱਕਿਆ ਹੈ। ਮੋਹਰ ਜਿਹੜੀ ਹੈ ਦੱਸਦੇ ਕਿ ਇੱਕ ਤਰੀਕੇ ਦੀ ਹੁਣ ਲੱਗੇਗੀ ਕਿ ਨਵਾਂ ਪ੍ਰਧਾਨ ਕੌਣ ਹੋਵੇਗਾ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੀਤੇ ਕੱਲ ਜੋ ਹੈ ਉਹਨਾਂ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਸੀਗਾ। ਹਾਲਾਂਕਿ ਜੇਕਰ ਵਿਰੋਧੀ ਧੜੇ ਦੀ ਗੱਲ ਕਰੀਏ ਕਿ ਵਿਰੋਧੀ ਧੜੇ ਦਾ ਜਿਹੜਾ ਹੈ ਕੌਣ ਹੋਣ ਵਾਲਾ ਹੈ ਫੇਸ, ਤਾਂ ਫਿਲਹਾਲ ਉਸ ਦੀ ਕੋਈ ਪੁਸ਼ਟੀ ਨਹੀਂ ਹੋਈ ਹੈ, ਲੇਕਿਨ ਇੱਥੇ ਦੱਸਦੇ ਕਿ ਮਿੱਠੂ ਸਿੰਘ ਕਾਨੇਕੇ ਦਾ ਨਾਮ ਜ਼ਰੂਰ ਨਿਕਲ ਕੇ ਸਾਹਮਣੇ ਆ ਰਿਹਾ। ਸੋ ਇਹ ਤਮਾਮ ਜਿਹੜੀ ਹੈ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਦੀਆਂ, ਜਿੱਥੇ ਕਿ ਤਿਆਰੀਆਂ ਜੋ ਹੈ ਮੁਕੰਮਲ ਨੇ ਤੇ ਜੋ ਤਸਵੀਰਾਂ ਨੇ ਉਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਸੰਗਤ ਜਿਹੜੀ ਉੱਥੇ ਪਹੁੰਚ ਰਹੀ ਹੈ। ਸਾਰੇ ਜਿਹੜੇ ਐਸਜੀਪੀਸੀ ਦੇ ਮੈਂਬਰ ਨੇ ਉਹ ਵੀ ਪਹੁੰਚ ਰਹੇ ਨੇ ਤੇ ਇੱਕ ਵਜੇ ਜਿਹੜੀ ਹੈ ਇਹ ਪੂਰੀ ਚੋਣ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋਵੇਗੀ। ਹਰਜਿੰਦਰ ਸਿੰਘ ਧਾਮੀ ਦੀ ਗੱਲ ਕਰੀਏ ਤਾਂ ਉਹ ਦੱਸਦੇ ਕਿ ਚਾਰ ਵਾਰ ਜੋ ਹੈ ਪ੍ਰਧਾਨ ਇੱਥੇ ਬਣ ਚੁੱਕੇ ਨੇ ਤੇ ਹੁਣ ਪੰਜਵੀਂ ਵਾਰ ਦੇਖਣਾ ਹੋਵੇਗਾ ਕਿ ਉਹ ਉਹਨਾਂ ਨੂੰ ਮੁੜ ਤੋਂ ਪ੍ਰਧਾਨਗੀ ਮਿਲਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਇਸ ਵਾਰ ਕੋਈ ਹੋਰ ਪ੍ਰਧਾਨ ਜੋ ਐਸਜੀਪੀਸੀ ਨੂੰ ਮਿਲਦਾ ਹੈ। ਸੋ ਮੇਰੇ ਸਹਿਯੋਗੀ ਅਕਸ਼ੇ ਉੱਥੇ ਮੌਕੇ ਤੇ ਮੌਜੂਦ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਜਿੱਥੇ ਕਿ ਇਹ ਪੂਰੀ ਪ੍ਰਕਿਰਿਆ ਚੱਲ ਰਹੀ ਹੈ, ਜਿੱਥੇ ਕਿ ਸਾਰੇ ਮੈਂਬਰ ਜਿਹੜੇ ਨੇ ਐਸਜੀਪੀਸੀ ਦੇ ਉਹ ਪਹੁੰਚ ਰਹੇ ਨੇ। ਸੋ ਅਕਸ਼ੇ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਇਸ ਤਰੀਕੇ ਦੇ ਨਾਲ ਉੱਥੇ ਇਸ ਵੇਲੇ ਕੀ ਮਾਹੌਲ ਹੈ, ਐਸਜੀਪੀਸੀ ਦੀ ਅੱਜ ਜੋ ਪ੍ਰਧਾਨ ਦੀ ਚੋਣ ਹੋਣੀ ਹੈ, ਕੀ ਕੁਝ ਚੱਲ ਰਿਹਾ ਹੈ?
ਬਿਲਕੁਲ ਅਨੂ, ਅਸੀਂ ਇਸ ਮੌਜੂਦ ਹੈਗੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਿਲਕੁਲ ਬਾਹਰ। ਦੱਸ ਦਈਏ ਕਿ ਇੱਕ ਵਜੇ ਦੇ ਕਰੀਬ ਜਿਹੜਾ ਸਮਾਂ ਹੈਗਾ ਜਿਸ ਦੇ ਵਿੱਚ ਕਿ ਇਜਲਾਸ ਦੀ ਜਿਹੜੀ ਆਰੰਭਤਾ ਹੋਣੀ ਹੈ। ਤਾਂ ਕੱਲ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਜੋ ਨੇ ਉਸ ਦਫ਼ਤਰ ਵਿਖੇ ਪਹੁੰਚਦੇ ਨੇ, ਤਾਂ ਜਿੰਨੇ ਵੀ ਮੈਂਬਰ ਸਾਹਿਬਾਨ ਹੈਗੇ ਨੇ ਉਹਨਾਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਜੋ ਹਰਜਿੰਦਰ ਸਿੰਘ ਧਾਮੀ, ਜੋ ਕਿ ਪਹਿਲਾਂ ਵੀ ਚਾਰ ਵਾਰ ਦੇ ਪ੍ਰਧਾਨ ਰਹਿ ਚੁੱਕੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤਾਂ ਉਹਨਾਂ ਦਾ ਨਾਮ ਜਿਹੜਾ ਫਿਰ ਤੋਂ ਅੱਗੇ ਆਇਆ। ਲੇਕਿਨ ਇਹ ਸਾਰੇ ਜੇ ਆਪਾਂ ਗੱਲ ਕਰੀਏ ਕਿ ਜਿੰਨੇ ਵੀ ਮੈਂਬਰ ਸਾਹਿਬਾਨ ਹੈਗੇ ਨੇ, ਕਿਉਂਕਿ ਪਿਛਲੀ ਵਾਰ ਵੀ ਇੱਕ ਸੌ ਛੇ ਵੋਟਾਂ ਤੋਂ ਹਰਜਿੰਦਰ ਸਿੰਘ ਧਾਮੀ ਜੋ ਨੇ ਉਹ ਜਿੱਤੇ ਸੀਗੇ, ਕਿਉਂਕਿ ਪਿਛਲੀ ਵਾਰ ਬੀਬੀ ਜਗੀਰ ਕੌਰ ਹੋਣਾ ਵੱਲੋਂ ਆਵਾਜ਼ ਚੱਕੀ ਗਈ ਸੀਗੀ, ਤਾਂ ਲੰਬੇ ਸਮੇਂ ਤੋਂ ਇੱਕ ਟੈਗ ਲੱਗਦਾ ਆ ਰਿਹਾ ਸੀਗਾ ਕਿ ਜੋ ਸ਼੍ਰੋਮਣੀ ਕਮੇਟੀ ਦਾ ਜੋ ਐਸਜੀਪੀਸੀ ਦਾ ਪ੍ਰਧਾਨ ਹੈ ਉਹ ਬਾਦਲ ਪਰਿਵਾਰ ਦੇ ਲਫਾਫੇ ਚੋਂ ਨਿਕਲਦਾ। ਤਾਂ ਇਹ ਜਿਹੜੀ ਇੱਕ ਗੱਲ ਕਾਫੀ ਜ਼ਿਆਦਾ ਜਿਹੜੀ ਆ ਉਜਾਗਰ ਹੁੰਦੀ ਸੀਗੀ। ਲੇਕਿਨ ਇਸ ਵਾਰ ਜੋ ਜ਼ਰੂਰ ਮੀਟਿੰਗ ਦੌਰਾਨ ਕਹਿ ਲਈਏ ਕਿ ਜਦੋਂ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਨਾਮ ਅੱਗੇ ਆਉਂਦਾ ਹੈ, ਤਾਂ ਉਸ ਤੋਂ ਬਾਅਦ ਜੇਕਰ ਅਸੀਂ ਵਿਰੋਧੀ ਧਿਰਾਂ ਦੀ ਗੱਲ ਕਰੀਏ, ਜਿਸ ਦੇ ਵਿੱਚ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਜੋ ਕਹਿ ਸਕਦੇ ਕਿ ਅਕਾਲੀ ਦਲ ਦੀ ਗੱਲ ਕਰ ਲਈਏ, ਤਾਂ ਉਹਨਾਂ ਵੱਲੋਂ ਆਪਣੇ ਹੀ ਮੈਂਬਰਾਂ ਦੇ ਉੱਤੇ ਜੋ ਹੈ ਕੈਂਡੀਡੇਟ ਚੁਣਨ ਦੀ ਜਿਹੜੀ ਆ ਗੱਲ ਸੱਟੀ ਗਈ ਸੀਗੀ, ਤਾਂ ਉਹਨਾਂ ਵੱਲੋਂ ਮਿੱਠੂ ਸਿੰਘ ਕਾਣੇਕੇ ਹੋਣਾ ਦਾ ਨਾਮ ਜਿਹੜਾ ਹੈ ਉਹ ਸਾਹਮਣੇ ਦਿੱਤਾ ਜਾਂਦਾ ਹੈ। ਤਾਂ ਇਹ ਸਾਰੇ ਮੁੱਦੇ ਦੇ ਵਿੱਚ ਇਹ ਗੱਲ ਕਰੀਏ ਤਾਂ ਜ਼ਰੂਰ ਜੋ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਕਿ ਉਹਨਾਂ ਦੇ ਨਾਲ ਜ਼ਰੂਰ ਤੀਹ ਤੋਂ ਤੇਤੀ ਜਿਹੜੇ ਨੇ ਮੈਂਬਰ ਜਿਹੜੇ ਨੇ ਉਹ ਹੋ ਸਕਦੇ ਨੇ, ਲੇਕਿਨ ਸੌ ਪਲੱਸ ਮੈਂਬਰ ਜਿਹੜਾ ਉਹ ਹਰਜਿੰਦਰ ਸਿੰਘ ਧਾਮੀ ਹੋਣਾ ਦੇ ਨਾਲ ਜਿਹੜਾ ਉਹ ਹੋਏਗਾ, ਕਿਉਂਕਿ ਇਸ ਦੇ ਵਿੱਚ ਅਨੂ ਸਭ ਤੋਂ ਵੱਡੀ ਗੱਲ ਇਹ ਆਉਂਦੀ ਹੈ ਕਿ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੁੰਦਾ ਉਸ ਦੇ ਉੱਤੇ ਇਕੱਲੀ ਗੁਰੂ ਘਰਾਂ ਦੀ ਹੀ ਜ਼ਿੰਮੇਵਾਰੀ ਨਹੀਂ ਹੁੰਦੀ, ਬਲਕਿ ਉਸ ਦੇ ਨਾਲ ਜਿਹੜੇ ਸੰਬੰਧਿਤ ਜੇ ਅਸੀਂ ਵਿੱਦਿਅਕ ਅਦਾਰੇ ਲਾ ਲਈਏ ਤਾਂ ਉਸ ਦੀ ਵੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਪੂਰੇ ਵਰਲਡ ਦੇ ਵਿੱਚ ਜਿੰਨੇ ਵੀ ਗੁਰੂ ਘਰ ਹੁੰਦੇ ਨੇ, ਕੱਲਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੀ ਨਹੀਂ, ਜਿੰਨੇ ਵੀ ਵਰਲਡ ਦੇ ਜਿਹੜੇ ਗੁਰਦੁਆਰੇ ਹੈਗੇ ਨੇ ਜੋ ਐਸਜੀਪੀਸੀ ਦੇ ਅਧੀਨ ਆਉਂਦੇ ਨੇ, ਤਾਂ ਸਾਰੇ ਦੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਹੁੰਦੀ ਹੈ ਇਸ ਜੋ ਪ੍ਰਧਾਨ ਹੋਣਾ ਦੇ ਉੱਤੇ। ਤਾਂ ਇਸ ਦੇ ਵਿੱਚ ਨਾਲ ਧਰਮ ਪ੍ਰਚਾਰ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਤਾਂ ਉੱਥੇ ਹੀ ਅੱਜ ਵੱਡਾ ਪ੍ਰਬੰਧ ਪੰਜਾਬ ਪੁਲਿਸ ਵੱਲੋਂ ਵੀ ਕੀਤਾ ਗਿਆ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਇਹ ਜੋ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਦੀਆਂ ਤਸਵੀਰਾਂ, ਤਾਂ ਜਿੱਥੇ ਕਿ ਐਸਜੀਪੀਸੀ ਦੀਆਂ ਚੋਣਾਂ ਨੇ। ਹਾਲਾਂਕਿ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਨਾਮ ਤਾਂ ਐਲਾਨਿਆ ਗਿਆ, ਲੇਕਿਨ ਉਹਨਾਂ ਦੇ ਜਿਹੜੇ ਮੈਂਬਰ ਹੈਗੇ ਨੇ, ਮੈਂਬਰਾਂ ਵੱਲੋਂ ਕਹਿਣਾ ਕਿ ਜਿੱਤ ਪੱਕੀ ਹੈ, ਸਿਰਫ ਐਲਾਨ ਹੋਣਾ ਬਾਕੀ ਹੈ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਜੋ ਪੰਜਾਬ ਪੁਲਿਸ ਹੈ, ਪੰਜਾਬ ਪੁਲਿਸ ਵੱਲੋਂ ਵੱਡੀ ਜਿਹੜੀ ਹੈ ਪ੍ਰਬੰਧ ਕੀਤਾ ਗਿਆ, ਜਿੱਥੇ ਇੱਕ ਤਰਫਾ ਯੂਨੀਫਾਰਮ ਦੇ ਵਿੱਚ ਪੰਜਾਬ ਪੁਲਿਸ ਹੈ, ਉੱਥੇ ਸਿਵਲ ਦੇ ਵਿੱਚ ਵੀ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜੋ ਇਸ ਮਹਿਕਮੇ ਦੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਜੇਕਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ, ਕੋਈ ਸ਼ਰਾਰਤੀ ਅਨਸਰ ਜੋ ਖਰਾਬੀ ਕਰਦੇ ਨੇ, ਤੇ ਉਹਨਾਂ ਦੇ ਉੱਤੇ ਮੌਕੇ ਦੇ ਉੱਤੇ ਜਿਹੜੀ ਆ ਕਾਰਵਾਈ ਇਹਨਾਂ ਮਹਿਕਮਿਆਂ ਵੱਲੋਂ ਕੀਤੀ ਜਾਏਗੀ। ਤਾਂ ਆਲਾ ਅਧਿਕਾਰੀ ਜਿਹੜੇ ਨੇ ਉਹ ਮੌਕੇ ਦੇ ਉੱਤੇ ਪਹੁੰਚ ਕੇ ਜਿਹੜੇ ਆ ਇੱਥੇ ਮੀਟਿੰਗਾਂ ਕਰਦੇ ਦਿਖਾਈ ਦੇ ਰਹੇ ਨੇ। ਤਾਂ ਇਸ ਜੋ ਕਹਿ ਸਕਦੇ ਆ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੀ ਜੋ ਐਂਟਰੈਂਸ ਹੈ ਤੁਹਾਨੂੰ ਸਾਂਝੀ ਕਰ ਦਿੰਦੇ ਆ। ਇਹ ਦੇਖ ਸਕਦੇ ਹੋ ਕਿ ਜਿਹੜੇ ਮੈਂਬਰ ਹੈਗੇ ਨੇ, ਲਿਸਟਾਂ ਜਿਹੜੀਆਂ ਫੜੀਆਂ ਹੋਈਆਂ ਨੇ, ਤਾਂ ਇਹਨਾਂ ਲਿਸਟਾਂ ਦੇ ਚੈਕਿੰਗ ਕਰਕੇ ਜਿਹੜਾ ਉਹਨਾਂ ਮੈਂਬਰਾਂ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ। ਤਾਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹਾਲਾਂਕਿ ਮੀਡੀਆ ਨੂੰ ਜ਼ਰੂਰ ਅੰਦਰ ਜਾਣ ਦੀ ਕਹਿ ਸਕਦੇ ਹਾਂ ਮਨਾਹੀ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਜੋ ਐਸਜੀਪੀਸੀ ਦਾ ਜੋ ਚੈਨਲ ਹੈ ਜਾਂ ਫਿਰ ਕਹਿ ਲਈਏ ਕਿ ਪੇਜ ਆ, ਉਸ ਤੋਂ ਜਿਹੜਾ ਲਿੰਕ ਸਿੱਧਾ ਜੋ ਦਿੱਤਾ ਜਾਏਗਾ। ਤਾਂ ਉਸ ਦੇ ਨਾਲ ਨਾਲ ਤਸਵੀਰਾਂ ਜਿਹੜੀਆਂ ਨੇ ਉੱਪਰ ਹਾਲ ਦੀਆਂ ਜਿਹੜੀਆਂ ਆਪਾਂ ਲਗਾਤਾਰ ਸਾਂਝੀਆਂ ਕਰਾਂਗੇ। ਤਾਂ ਇਹ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕਰ ਦਿੱਤੇ ਗਏ ਨੇ। ਦੱਸ ਦਈਏ ਅਨੂ, ਇਸ ਦੇ ਵਿੱਚ ਇੱਕ ਅਹਿਮ ਜਾਣਕਾਰੀ ਦੱਸ ਦਈਏ ਕਿ ਪਹਿਲਾਂ ਪਿਛਲੇ ਵਾਰ ਦੀ ਗੱਲ ਕਰੀਏ ਤਾਂ ਇੱਕ ਸੌ ਪਚਾਸੀ ਮੈਂਬਰ ਜਿਹੜੇ ਉਹ ਸੀਗੇ, ਤਾਂ ਇੱਕ ਸੌ ਪਚਾਸੀ ਮੈਂਬਰਾਂ ਦੇ ਵਿੱਚੋਂ ਤੇਤੀ ਮੈਂਬਰ ਜਿਹੜੇ ਨੇ ਅਕਾਲ ਚਲਾਣਾ ਕਰ ਚੁੱਕੇ ਨੇ, ਚਾਰ ਮੈਂਬਰ ਜਿਹੜਾ ਨੇ ਉਹ ਅਸਤੀਫਾ ਦੇ ਚੁੱਕੇ ਨੇ। ਤਾਂ ਕੁੱਲ ਇੱਕ ਸੌ ਅੜਤਾਲੀ ਮੈਂਬਰ ਜਿਹੜੇ ਨੇ ਉਹਨਾਂ ਦੇ ਵਿੱਚ ਹੁਣ ਜੋ ਕਹਿ ਸਕਦੇ ਕਿ ਜਿਹੜੀ ਚੋਣ ਹੈ ਇਹ ਜੋ ਐਸਜੀਪੀਸੀ ਦੀ ਚੋਣ ਆ ਉਹ ਜਿਹੜੀ ਅੱਜ ਕੀਤੀ ਜਾਣੀ ਹੈ। ਤਾਂ ਦੱਸ ਦਈਏ ਕਿ ਜੋ ਲਗਭਗ ਹਰਜਿੰਦਰ ਸਿੰਘ ਧਾਮੀ ਹੋਣਾ ਦੀ ਜਿੱਤ ਦਾ ਜ਼ਰੂਰ ਇਹ ਕਿਹਾ ਜਾ ਰਿਹਾ ਕਿ ਐਲਾਨ ਜੋ ਹੈ ਉਹ ਹੋ ਚੁੱਕਾ ਹੈ।
ਹੂੰ
ਤਾਂ ਉਸ ਦੇ ਨਾਲ ਨਾਲ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜੋ ਮੈਂਬਰ ਨੇ, ਜੋ ਉਹਨਾਂ ਦੇ ਨਾਲ ਜਿਹੜੇ ਸਾਥੀ ਨੇ, ਉਹਨਾਂ ਵੱਲੋਂ ਲਗਾਤਾਰ ਇਹ ਖੁਸ਼ੀ ਜ਼ਰੂਰ ਮਨਾਈ ਜਾ ਰਹੀ ਹੈ, ਕਿਉਂਕਿ ਆਖਿਆ ਜਾ ਰਿਹਾ ਕਿ ਜੋ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਦਾ ਜੋ ਇੱਕ ਕਿਰਦਾਰ ਦੀ ਗੱਲ ਕਰੀਏ ਕਾਫੀ ਵਧੀਆ ਕਿਰਦਾਰ ਰਿਹਾ, ਜ਼ਿੰਮੇਵਾਰੀ ਬੜੀ ਵਧੀਆ ਤਰੀਕੇ ਨਾਲ ਉਹਨਾਂ ਵੱਲੋਂ ਭੁਗਤਾਈ ਗਈ ਹੈ।
ਹੂੰ ਜੀ।
ਤਾਂ ਜੋ ਹੁਣ ਪੰਜਵੀਂ ਵਾਰੀ ਜਿਹੜਾ ਨਾਮ ਹੈ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਉਹ ਮੂਹਰੇ ਆਇਆ।
ਅਕਸ਼ੇ ਜੀ, ਇੱਥੇ ਇੱਕ ਸਵਾਲ ਮੇਰਾ ਇਹ ਵੀ ਹੈ ਕਿ ਜਿਸ ਤਰੀਕੇ ਦੇ ਨਾਲ ਸਾਰੇ ਮੈਂਬਰ ਉੱਥੇ ਪਹੁੰਚ ਰਹੇ ਨੇ ਐਸਜੀਪੀਸੀ ਦੇ, ਤਾਂ ਹਰਜਿੰਦਰ ਸਿੰਘ ਧਾਮੀ ਦੀ ਤੁਸੀਂ ਹੁਣੀ ਕਹਿ ਰਹੇ ਸੀਗੇ ਕਿ ਸਾਰਿਆਂ ਨੇ ਕਿਹਾ ਹੈ ਕਿ ਉਹਨਾਂ ਦੇ ਨਾਂ ਤੇ ਹੀ ਮੋਹਰ ਲੱਗੇਗੀ, ਸੋ ਵਿਰੋਧੀ ਧੜੇ ਦੇ ਵੀ ਕੀ ਉੱਥੇ ਮੈਂਬਰ ਪਹੁੰਚ ਰਹੇ ਨੇ, ਤਾਂ ਉਹਨਾਂ ਦਾ ਕੀ ਪ੍ਰਤੀਕਰਮ ਸਾਹਮਣੇ ਆ ਰਿਹਾ, ਉਹਨਾਂ ਦੀ ਕੀ ਕੁਝ ਪ੍ਰਤੀਕਿਰਿਆ ਇਸ ਵੇਲੇ ਦੇਖਣ ਨੂੰ ਮਿਲ ਰਹੀ?
ਜੀ ਬਿਲਕੁਲ, ਵਿਰੋਧੀ ਧਿਰ ਦੇ ਨਾਲ ਵੀ ਜਿਹੜੀ ਗੱਲ ਹੋਈ ਹੈ ਗੱਲ ਹੋਈ ਹੈ ਤਾਂ ਉਹਨਾਂ ਵੱਲੋਂ ਵੀ ਲਗਾਤਾਰ ਮੀਟਿੰਗ ਚੱਲ ਰਹੀ ਆ। ਬਿਲਕੁਲ ਨੇੜਲੇ ਸਰਾਂ ਦੇ ਵਿੱਚ ਵੀ ਉਹ ਵੀ ਸਾਰੇ ਪਹੁੰਚ ਚੁੱਕੇ ਨੇ, ਉਹਨਾਂ ਦੀ ਮੀਟਿੰਗ ਲਗਾਤਾਰ ਜਾਰੀ ਆ। ਭਾਈ ਮਨਜੀਤ ਸਿੰਘ ਹੋਣਾ ਨਾਲ ਗੱਲ ਹੋਈ ਆ, ਬੀਬੀ ਜਗੀਰ ਕੌਰ ਜੀ ਹੋਣਾ ਨਾਲ ਗੱਲ ਹੋਈ ਆ। ਉਹਨਾਂ ਦੀ ਹਾਲਾਂਕਿ ਸਿਹਤ ਠੀਕ ਨਹੀਂ, ਉਹਨਾਂ ਵੱਲੋਂ ਆਖਿਆ ਗਿਆ ਕਿ ਕੁਝ ਸਮੇਂ ਬਾਅਦ ਥੋੜੀ ਦੇਰ ਦੇ ਵਿੱਚ ਉਹ ਪਹੁੰਚਣਗੇ, ਲੇਕਿਨ ਭਾਈ ਮਨਜੀਤ ਸਿੰਘ ਹੋਣਾ ਵੱਲੋਂ ਆਖਿਆ ਗਿਆ ਕਿ ਸਾਡੀ ਮੀਟਿੰਗ ਲਗਾਤਾਰ ਜਾਰੀ ਆ, ਜਿੰਨੇ ਵੀ ਮੈਂਬਰ ਨੇ ਉਹ ਨੇੜਲੇ ਸਰਾਂ ਦੇ ਵਿੱਚ ਹੈਗੇ ਨੇ, ਕੁਝ ਸਮੇਂ ਦੇ ਵਿੱਚ ਉਹ ਵੀ ਹੁਣ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਪਹੁੰਚਣਗੇ।
ਹੂੰ ਹੂੰ
ਦੱਸ ਦਈਏ ਕਿ ਮਹਾਰਾਜ ਜੀ ਦਾ ਜੋ ਪ੍ਰਕਾਸ਼ ਕੀਤਾ ਜਾਏਗਾ, ਪ੍ਰਕਾਸ਼ ਤੋਂ ਬਾਅਦ ਅਰਦਾਸ ਹੋਏਗੀ, ਅਰਦਾਸ ਤੋਂ ਬਾਅਦ ਇਸ ਇਜਲਾਸ ਦੀ ਜਿਹੜੀ ਆ ਆਰੰਭਤਾ ਹੋਏਗੀ।
ਹੂੰ
ਜੇ ਤਾਂ ਸਰਬਸੰਮਤੀ ਹੁੰਦੀ ਆ ਤਾਂ ਸਾਰੇ ਹੱਥ ਖੜੇ ਕਰ ਦੇਣਗੇ, ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਜਿਹੜਾ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਨਾਮ ਜਿਹੜਾ ਦਿੱਤਾ ਗਿਆ ਸੀਗਾ ਤਾਂ ਉਸ ਤੇ ਮੋਹਰ ਲੱਗ ਜਾਏਗੀ।
ਹੂੰ
ਅਗਰ ਵਿਰੋਧੀ ਧਿਰ ਇਸ ਦੇ ਵਿੱਚ ਕੋਈ ਵੀ ਆਨਾਕਾਨੀ ਕਰਦਾ ਹੈ, ਕੋਈ ਵੀ ਆਵਾਜ਼ ਚੁੱਕਦਾ, ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਆਪਣਾ ਕਹਿ ਸਕਦੇ ਉਮੀਦਵਾਰ ਹੈ ਤਾਂ ਉਹ ਫਿਰ ਬੈਲਟ ਪੇਪਰ ਰਾਹੀਂ ਜਿਹੜੀ ਆ VOTING ਜਿਹੜੀ ਆ ਉਹ ਕਰਾਈ ਜਾਏਗੀ।
ਜੀ ਹੂੰ
ਤਾਂ ਮੁਕੰਮਲ ਤਿਆਰੀਆਂ ਜਿਹੜੀਆਂ ਨੇ ਉਹ ਪਹਿਲਾਂ ਤੋਂ ਹੀ ਕਰ ਲਿੱਤੀਆਂ ਗਈਆਂ ਨੇ। ਤਾਂ ਵੇਖਣ ਵਾਲੀ ਗੱਲ ਇਹ ਹੋਏਗੀ ਕਿ ਹੁਣ ਸਰਬਸੰਮਤੀ ਮਿਲਦੀ ਹੈ ਜਾਂ ਫਿਰ VOTING ਹੁੰਦੀ ਹੈ, ਇਹ ਤਸਵੀਰ ਜ਼ਰੂਰ ਸਾਂਝੀ ਜੋ ਹੈ ਉਹ ਕੀਤੀ ਜਾਏਗੀ।
ਹੂੰ ਅਕਸ਼ੇ ਜੀ, ਹੁਣ ਇਹ ਵੀ ਸਵਾਲ ਹੈ ਕਿ ਪੰਜਵੀਂ ਵਾਰ ਜਿਹੜਾ ਚੋਣ ਲੜ ਰਹੇ ਨੇ ਹਰਜਿੰਦਰ ਸਿੰਘ ਧਾਮੀ, ਤਾਂ ਕਿਤੇ ਨਾ ਕਿਤੇ ਜੇਕਰ ਜਿੱਤ ਜਾਂਦੇ ਨੇ ਅੱਜ ਧਾਮੀ ਸਾਹਿਬ, ਤਾਂ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਤੇ ਵੱਡੀ ਜ਼ਿੰਮੇਵਾਰੀ ਹੋਵੇਗੀ ਪੰਥ ਦੀ, ਕਿਉਂਕਿ ਹੁਣ ਪੰਜਵੀਂ ਵਾਰ ਜਿਹੜਾ ਉਹਨਾਂ ਨੂੰ ਇਹ ਪ੍ਰਧਾਨਗੀ ਜਿਹੜੀ ਹੈ ਮਿਲੇਗੀ ਜੇਕਰ ਅੱਜ ਜਾਂਦੇ ਨੇ ਉਹ।
ਜੀ ਅਨੂ,
ਤਾਂ ਕੀ ਲੱਗਦਾ ਹੈ, ਜੋ ਮੈਂਬਰਾਂ ਦੇ ਵੀ ਬਿਆਨ ਸਾਹਮਣੇ ਆਏ ਉਹ ਵੀ ਅਸੀਂ ਸੁਣੇ ਸੀਗੇ, ਉਸ ਦੇ ਵਿੱਚ ਵੀ ਉਹ ਆਪਾਂ ਗੱਲ ਕਰ ਲਈਏ ਕੁਲਵੰਤ ਸਿੰਘ ਮੰਨਨ ਦੀ ਜਾਂ ਫਿਰ ਸਕੱਤਰ ਪ੍ਰਤਾਪ ਸਿੰਘ ਦੀ, ਤਾਂ ਉਹ ਵੀ ਇਹੀ ਕਹਿੰਦੇ ਨਜ਼ਰ ਆ ਰਹੇ ਸੀਗੇ ਕਿ ਕੰਮ ਬਹੁਤ ਸਾਰੇ ਕੀਤੇ ਜਾਣਗੇ। ਤੁਸੀਂ ਵੀ ਗੱਲ ਕੀਤੀ, ਕੀ ਕੁਝ ਉਹਨਾਂ ਦੇ ਜਿਹੜਾ ਬਿਆਨ ਸਾਹਮਣੇ ਆਏ, ਕੀ ਉਹਨਾਂ ਨੇ ਕਿਹਾ ਕਿ ਅੱਗੇ ਕੀ ਕੁਝ ਕੰਮ ਹੋਣਗੇ?
ਆ ਬਿਲਕੁਲ ਅਨੂ, ਇਸ ਦੇ ਵਿੱਚ ਖਾਸ ਤੌਰ ਤੇ ਦੱਸ ਦਈਏ ਕਿ ਜੇਕਰ ਪ੍ਰਧਾਨ ਸਾਹਿਬ ਅੱਜ, ਕਿਉਂਕਿ ਐਲਾਨ ਜਿਹੜਾ ਉਹ ਹੋਣਾ ਬਾਕੀ ਆ, ਤਾਂ ਅਗਰ ਉਹ ਜਿੱਤਦੇ ਨੇ ਤਾਂ ਕੰਮ ਜਿਹੜੇ ਨੇ ਖਾਸ ਤੌਰ ਤੇ ਕਾਫੀ ਜਿਹੜੇ ਆ ਕੀਤੇ ਜਾਣਗੇ। ਦੱਸ ਦਈਏ ਕਿ ਵਿਸ਼ੇਸ਼ ਤੌਰ ਦੇ ਉੱਤੇ ਜੋ ਸਰਾਵਾਂ ਦਾ ਕੰਮ ਹੈ, ਧਰਮ ਪ੍ਰਚਾਰ ਦਾ ਕੰਮ ਹੈ, ਸਕੂਲ ਕਾਲਜਾਂ ਦਾ ਕੰਮ, ਵਿੱਦਿਅਕ ਅਦਾਰਿਆਂ ਦੀ ਗੱਲ ਕਰ ਲਈਏ ਤਾਂ ਇਹੋ ਜਿਹੇ ਕਈ ਕੰਮ ਜਿਹੜੇ ਹੈਗੇ ਨੇ ਉਹ ਪ੍ਰਧਾਨ ਸਾਹਿਬ ਵੱਲੋਂ ਪਹਿਲ ਦੀ ਆਧਾਰ ਤੇ ਕੀਤੇ ਜਾਣਗੇ।
ਹੂੰ
ਜਿਹੜੀ ਸਮੁੱਚੀ ਟੀਮ ਹੋਏਗੀ ਉਹਨਾਂ ਵੱਲੋਂ ਇਹ ਸਾਰੇ ਕੰਮਾਂ ਦੇ ਉੱਤੇ ਜਿਹੜਾ ਹੈ ਜਲਦ ਤੋਂ ਜਲਦ ਮੋਹਰ ਲਗਾਈ ਜਾਏਗੀ, ਜਲਦ ਤੋਂ ਜਲਦ ਕੀਤੇ ਜਾਣਗੇ। ਦੱਸ ਦਈਏ ਕਿ ਗੁਰੂ ਘਰ ਦੇ ਨੇੜਲੇ ਜੇ ਆਪਾਂ ਇਲਾਕਿਆਂ ਦੀ ਗੱਲ ਕਰੀ ਤਾਂ ਸਰਾਵਾਂ ਦੀ ਬੜੀ ਵੱਡੀ ਸਮੱਸਿਆ ਆਉਂਦੀ ਸੀਗੀ। ਸੰਗਤ ਜਿਹੜੀ ਆ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਪਹੁੰਚਦੀ ਸੀਗੀ, ਜਿਸ ਤੋਂ ਬਾਅਦ ਕਿ ਜਿਹੜੇ ਹੋਟਲਸ ਹੈਗੇ ਨੇ ਤਾਂ ਉਹਨਾਂ ਦੇ ਵਿੱਚ ਵੀ ਕਮਰਾ ਨਹੀਂ ਸੀ ਮਿਲਦਾ, ਸਰਾਵਾਂ ਫੁੱਲ ਹੁੰਦੀਆਂ ਸੀਗੀਆਂ ਤੇ ਲਗਾਤਾਰ ਸਰਾਵਾਂ ਦੇ ਕੰਮ ਜਿਹੜੇ ਚੱਲ ਰਹੇ ਨੇ।
ਜੀ
ਹੁਣ ਵੀ ਦੇਖ ਸਕਦੇ ਹੋ ਜਿਹੜੇ ਪ੍ਰਧਾਨ ਸਾਹਿਬ ਨੇ ਉਹ ਆ ਚੁੱਕੇ ਨੇ, ਤਾਂ ਉਹਨਾਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਸਾਂਝੀਆਂ ਕਰ ਰਹੇ ਹਾਂ। ਤਾਂ ਕੁਝ ਹੀ ਸਮੇਂ ਦੇ ਵਿੱਚ ਇਜਲਾਸ ਜੋ ਹੈ ਉਸ ਦੀ ਆਰੰਭਤਾ ਹੋਵੇਗੀ।
ਹੂੰ
ਤਾਂ ਜੋ ਪ੍ਰਧਾਨ ਸਾਹਿਬ ਨੇ ਹਰਜਿੰਦਰ ਸਿੰਘ ਧਾਮੀ, ਜੋ ਕਿ ਚਾਰ ਵਾਰ ਦੱਸ ਦਈਏ ਕਿ ਦੋ ਹਜ਼ਾਰ ਵੀਹ ਇੱਕੀ ਤੋਂ ਬਾਅਦ ਲਗਾਤਾਰ ਜੋ ਪ੍ਰਧਾਨ ਰਹੇ ਨੇ, ਤਾਂ ਹੁਣ ਪੰਜਵੀਂ ਵਾਰ ਸੇਵਾ ਨਿਭਾਉਣ ਦਾ ਮੌਕਾ ਜੋ ਆ ਉਹ ਮਿਲੇਗਾ।
ਹੂੰ
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਅੱਜ ਜਿਹੜੀ ਆ ਵੋਟ ਪ੍ਰਕਿਰਿਆ ਹੋਵੇਗੀ, ਸਰਬਸੰਮਤੀ ਮਿਲਦੀ ਆ ਕਿ ਨਹੀਂ ਮਿਲਦੀ, ਕਿਉਂਕਿ ਇੱਕ ਸੌ ਤੋਂ ਵੱਧ ਮੈਂਬਰ ਜਿਹੜੇ ਨੇ ਉਹ ਹਰਜਿੰਦਰ ਸਿੰਘ ਧਾਮੀ ਹੋਣਾ ਦੇ ਹੱਕ ਦੇ ਵਿੱਚ ਹੈਗੇ ਨੇ।
ਹੂੰ ਜੀ
ਗੱਲ ਰਹੀ ਜਿਹੜੇ ਤੇਤੀ ਤੋਂ ਪੈਂਤੀ ਮੈਂਬਰਾਂ ਦੀ, ਤਾਂ ਉਹਨਾਂ ਵੱਲੋਂ ਜ਼ਰੂਰ ਕੋਈ ਨਾ ਕੋਈ ਆਵਾਜ਼ ਚੱਕੀ ਜਾ ਸਕਦੀ ਆ, ਲੇਕਿਨ ਫਿਰ ਵੀ ਬੈਲਟ ਪੇਪਰ ਦੀ ਜਿਹੜੀ ਆ ਪੂਰਨ ਤੌਰ ਦੇ ਉੱਤੇ ਤਿਆਰੀ ਕਰ ਲਿੱਤੀ ਗਈ ਆ। ਕੁਝ ਹੀ ਸਮੇਂ ਦੇ ਵਿੱਚ ਹੁਣ ਜਿਹੜੀ ਇਸ ਕਹਿ ਸਕਦੇ ਆ ਇਜਲਾਸ ਦੀ ਜਿਹੜੀ ਆ ਆਰੰਭਤਾ ਜਿਹੜੀ ਉਹ ਕੀਤੀ ਜਾਏਗੀ।
ਹੂੰ ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਅਕਸ਼ੇ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਜੀ ਅਨੂ।
ਸੋ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਐਸਜੀਪੀਸੀ ਦੀ ਅੱਜ ਚੋਣ ਹੋ ਰਹੀ ਹੈ, ਨਵਾਂ ਪ੍ਰਧਾਨ ਅੱਜ ਐਸਜੀਪੀਸੀ ਨੂੰ ਮਿਲੇਗਾ। ਹਰਜਿੰਦਰ ਸਿੰਘ ਧਾਮੀ ਦਾ ਨਾਮ ਜੋ ਹੈ ਐਲਾਨ ਦਿੱਤਾ ਗਿਆ ਸੀਗਾ ਅਕਾਲੀ ਦਲ ਧੜੇ ਦੇ ਵੱਲੋਂ, ਤਾਂ ਉੱਥੇ ਹੀ ਵਿਰੋਧੀ ਧੜੇ ਨੇ ਫਿਲਹਾਲ ਦੱਸੇ ਕਿ ਕੋਈ ਵੀ ਪੁਸ਼ਟੀ ਨਹੀਂ ਕੀਤੀ ਹੈ ਕਿ ਕੌਣ ਹੋਵੇਗਾ ਉਹਨਾਂ ਦੇ ਵੱਲੋਂ, ਜੇਕਰ ਉਹ ਸਹਿਮਤ ਨਹੀਂ ਹੁੰਦੇ ਉਸ ਵੇਲੇ ਤਾਂ ਉਹ ਜਿਹੜੀ ਹੈ ਦੱਸੇ ਕਿ ਗੱਲ ਅੱਗੇ ਜਾ ਕੇ ਪਤਾ ਲੱਗੇਗੀ। ਲੇਕਿਨ ਫਿਲਹਾਲ ਹਰਜਿੰਦਰ ਸਿੰਘ ਧਾਮੀ ਦੇ ਨਾਂ ਤੇ ਜੋ ਹੈ ਮੋਹਰ ਲੱਗਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਦੀ ਜਿੱਤ ਲਗਭਗ ਤੈਅ ਦੱਸੀ ਜਾ ਰਹੀ ਹੈ, ਕਿਉਂਕਿ ਦੇਖਿਆ ਜਾਵੇ ਤਾਂ ਜੇਕਰ ਵੋਟਸ ਦੀ ਵੀ ਗੱਲ ਕਰੀਏ ਤਾਂ ਉਹ ਵੀ ਜਿਹੜਾ ਹੈ ਹਰਜਿੰਦਰ ਸਿੰਘ ਧਾਮੀ ਦੇ ਪਾਸੇ ਜਿਹੜਾ ਹੈ ਜ਼ਿਆਦਾ ਵੋਟਸ ਨੇ। ਤਾਂ ਹੁਣ ਚਾਰ ਵਾਰ ਜੋ ਹੈ ਧਾਮੀ ਸਾਹਿਬ ਦੱਸੇ ਕਿ ਬਣ ਚੁੱਕੇ ਨੇ ਪ੍ਰਧਾਨ, ਤੇ ਹੁਣ ਪੰਜਵੀਂ ਵਾਰ ਜੋ ਹੈ ਦੇਖਣਾ ਹੋਵੇਗਾ ਕਿ ਹਰਜਿੰਦਰ ਸਿੰਘ ਧਾਮੀ ਨੂੰ ਸਰਬਸੰਮਤੀ ਦੇ ਨਾਲ ਜੋ ਹੈ ਬਣਾਇਆ ਜਾਂਦਾ ਜਾਂ ਫਿਰ VOTING ਪ੍ਰਕਿਰਿਆ ਹੁੰਦੀ ਹੈ, ਸੋ ਉਹ ਦੇਖਣਾ ਹੋਵੇਗਾ। ਸੋ ਕੁਝ ਹੀ ਸਮੇਂ ਦੇ ਵਿੱਚ ਆਪਾਂ ਕਹਿ ਲਈਏ ਕਿ ਇੱਥੇ ਜੋ ਹੈ ਸ਼ੁਰੂ ਹੋਵੇਗਾ ਇਜਲਾਸ ਪੂਰਾ ਤੇ ਇਜਲਾਸ ਦੇ ਦੌਰਾਨ ਕੀ ਕੁਝ ਹੁੰਦਾ ਹੈ, ਉਹ ਵੀ ਦੱਸਦੇ ਕਿ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਫਿਲਹਾਲ ਇਹ ਵੱਡੀ ਅਪਡੇਟ ਤੇ ਵੱਡੀ ਖਬਰ ਆਪਾਂ ਕਹਿ ਲਈਏ ਕਿ ਜੋ ਇਸ ਵੇਲੇ ਅੰਮ੍ਰਿਤਸਰ ਦੇ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ, ਉੱਥੋਂ ਦੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਾਰੇ ਮੈਂਬਰ ਸਾਹਿਬਾਨ ਜਿਹੜੇ ਨੇ ਐਸਜੀਪੀਸੀ ਦੇ, ਉੱਥੇ ਪਹੁੰਚ ਰਹੇ ਨੇ। ਹੁਣੀ ਤੁਸੀਂ ਤਸਵੀਰਾਂ ਵੇਖੀਆਂ ਕਿ ਹਰਜਿੰਦਰ ਸਿੰਘ ਧਾਮੀ ਵੀ ਉੱਥੇ ਪਹੁੰਚ ਚੁੱਕੇ ਨੇ। ਸੋ ਹਰਜਿੰਦਰ ਸਿੰਘ ਧਾਮੀ ਦੇ ਨਾਲ ਤੁਸੀਂ ਵੇਖਿਆ ਕਿ ਡਾਕਟਰ ਦਲਜੀਤ ਸਿੰਘ ਚੀਮਾ ਵੀ ਮੌਜੂਦ ਸਨ, ਹੋਰ ਉਹਨਾਂ ਦੇ ਨਾਲ ਜਿਹੜਾ ਹੈ ਐਸਜੀਪੀਸੀ ਦੇ ਮੈਂਬਰ ਮੌਜੂਦ ਸੀਗੇ। ਸੋ ਤਿਆਰੀ ਪੂਰੀ ਕਰ ਲਈ ਗਈ ਹੈ ਇੱਧਰ ਅਕਾਲੀ ਦਲ ਦੇ ਵੱਲੋਂ ਵੀ ਤੇ ਵਿਰੋਧੀ ਧੜਾ ਵੀ ਜਿਹੜਾ ਬਿਲਕੁਲ ਤਿਆਰ ਬੈਠਾ ਹੈ। ਹੁਣ ਦੇਖਣਾ ਹੋਵੇਗਾ ਕਿ ਇਜਲਾਸ ਦੇ ਵਿੱਚ ਕੀ ਕੁਝ ਹੁੰਦਾ ਹੈ। ਇੱਕ ਸੌ ਅੜਤਾਲੀ ਮੈਂਬਰ ਜੋ ਹੈ ਅੱਜ ਦੱਸੇ ਕਿ ਆਪਣਾ ਪ੍ਰਧਾਨ ਜੋ ਹੈ, ਨਵਾਂ ਪ੍ਰਧਾਨ ਐਸਜੀਪੀਸੀ ਦਾ ਚੁਣਨਗੇ। ਸੋ ਕਿਸ ਦੇ ਨਾਮ ਤੇ ਜੋ ਹੈ ਅੱਜ ਮੋਹਰ ਲੱਗਦੀ ਹੈ ਇੱਥੇ, ਉਹ ਕਾਫੀ ਅਹਿਮ ਹੋਵੇਗਾ ਤੇ ਕੀ ਕੁਝ ਹੋਵੇਗਾ, ਅਪਡੇਟ ਲਗਾਤਾਰ ਤੁਹਾਡੇ ਤੱਕ ਪਹੁੰਚਾਵਾਂਗੇ।